ਥੋੜਾ ਥੋੜਾ ਨੀਚੇ ਕਰ ਲਓ
ਥੱਲੇ ਕਰ ਲਓ, ਥੱਲੇ।
ਜੀ ਸਰ।
ਬੋਲੋ ਬੋਲੋ ਖੁੱਡੀਆਂ ਸਾਹਿਬ, ਬੋਲੋ।
ਮਾਈਕ ਥੋੜਾ ਥੋੜਾ ਡਾਊਨ ਕਰ ਲਓ ਯਾਰ। ਖੁੱਡੀਆਂ ਸਾਹਿਬ ਅੱਜ ਹਿੰਦੀ ਬੋਲਦੇ ਨਹੀਂ।
ਬਹੁਤ ਹੀ
ਚੁੱਪ ਯਾਰ, ਖੁੱਡੀਆਂ ਸਾਹਿਬ ਨੇ ਦਿੱਲੀ ਆ ਕੇ ਨਹੀਂ ਹਿੰਦੀ ਬੋਲੀ।
ਸਾਹਿਬ, ਮੀਟਿੰਗ ਹੋਈ ਹੈ।
ਇੱਕ ਮਿੰਟ, ਤੂੰ ਆਪਣਾ ਦੇਖਣਾ ਯਾਰ ਫਿਰ।
ਸਾਡੇ ਮੀਡੀਆ ਵਾਲੇ,
ਜੀ ਜੀ ਸਰ।
ਤੁਹਾਡੇ ਅੱਗੇ
ਡਾਊਨ ਕਰ ਲੈ ਯਾਰ ਥੋੜਾ।
ਅਸੀਂ ਸਾਰੇ ਅੱਜ ਦੀ ਜਿਹੜੀ ਮੀਟਿੰਗ ਹੈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਤੁਸੀਂ ਆਪ ਹੀ ਜਾਣਦੇ ਹੋ ਕੱਲ ਹਸਪਤਾਲ ਚੋਂ ਬਾਹਰ ਆਏ ਹੈ। ਡਾਕਟਰ ਸਾਹਿਬਾਨ ਨੇ ਉਹਨਾਂ ਨੂੰ ਥੋੜਾ ਰੋਕਿਆ ਵੀ ਸੀ ਕਿ ਅਜੇ ਤੱਕ 2-3 ਦਿਨ ਲਈ ਪੂਰਾ ਹੀ ਆਰਾਮ ਕੀਤਾ ਜਾਵੇ, ਪਰ ਫਿਰ ਵੀ ਜਿਹੜੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦੇ ਹੋਏ, ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ, ਉਹਨਾਂ ਨੇ ਕੱਲ ਵੀ ਮੀਟਿੰਗ ਕੀਤੀ ਇਸੇ ਮਾਮਲੇ 'ਚ, ਕਿਉਂਕਿ ਜਿਹੜੀ ਸਾਡੀ ਫਸਲ ਆ ਰਹੀ ਹੈ ਝੋਨੇ ਦੀ, ਉਸ ਦੇ ਵਿੱਚ, ਔਰ ਅੱਜ ਵੀ ਜਿਹੜੀ ਪਰਾਲੀ ਦੇ ਲਈ, ਪਰਾਲੀ ਦਾ ਜਿਹੜਾ ਫਿਕਰ ਹੈ ਸਾਰਿਆਂ ਨੂੰ ਹੈ, ਪਰ ਅਸੀਂ ਫਿਰ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨ ਭਰਾਵਾਂ ਨੂੰ ਪ੍ਰੇਰਨ ਦੇ ਲਈ ਸਾਡੇ ਸਾਰੇ ਖੇਤੀਬਾੜੀ ਮਹਿਕਮਾ, ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਨੇ ਡੀਸੀ ਸਾਹਿਬਾਨ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਜਾ ਕੇ ਫੀਲਡ ਵਿੱਚ ਕਿਸਾਨ ਭਰਾਵਾਂ ਨਾਲ ਵੀ ਵਿਚਾਰ ਵਟਾਂਦਰਾ ਕਰਨ, ਉਹਨਾਂ ਨੂੰ ਪ੍ਰੇਰਿਤ ਕਰਨ ਔਰ ਸਾਰੇ ਆਪਣੇ ਮੁਲਾਜ਼ਮਾਂ ਨੂੰ ਵੀ ਵੱਧ ਤੋਂ ਵੱਧ ਉਹਨਾਂ ਨਾਲ ਰੂਬਰੂ ਕਰਨ ਕਿ ਅਸੀਂ ਜਿਹੜੀ ਫਸਲ ਵੱਢਣੀ ਹੈ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਜਿਹਦੇ ਨਾਲ ਅਸੀਂ ਆਪਣੀ ਧਰਤੀ ਦਾ ਵੀ ਨੁਕਸਾਨ ਕਰਦੇ ਹਾਂ, ਆਪਣੇ ਇੱਥੇ ਵੀ ਵਾਤਾਵਰਨ ਖਰਾਬ ਹੋ ਜਾਂਦਾ ਹੈ। ਔਰ ਇਹਦਾ ਪ੍ਰਬੰਧ ਬਹੁਤ ਵੱਡਾ, ਅੱਜ 14 ਜਿਹੜੀਆਂ ਲੱਖ ਤੋਂ ਵੱਧ ਜਿਹੜੀ ਮਸ਼ੀਨਰੀ ਹੈ ਉਹ ਪਿੰਡਾਂ ਵਿੱਚ ਛੋਟੀ ਵੱਡੀ ਹੈਪੀ ਸੀਡਰ ਤੋਂ ਲੈ ਕੇ ਤੇ ਹੋਰ ਇੱਥੋਂ ਤੱਕ ਬੇਲਰਾਂ ਤੱਕ ਉਹ ਪੰਜਾਬ ਵਿੱਚ ਆਪਣਾ ਕੰਮ ਕਰ ਰਹੀ ਹੈ। 31,000 ਏਕੜ ਜਿਹੜਾ ਉਹ ਸਾਂਭ ਕੇ ਅੱਡੋ ਅੱਡ ਇੰਡਸਟਰੀ ਨੂੰ ਪੇਡਾ ਦੇ ਰਾਹੀਂ ਪ੍ਰੋਵਾਈਡ ਕਰ ਦੇਣੀ ਹੈ। ਕੁਝ ਰਾਜਸਥਾਨ ਵਾਲੇ ਵੀ ਇਸ ਪਰਾਲੀ ਨੂੰ ਆਪਣੇ ਪਸ਼ੂਆਂ ਦੇ ਲਈ ਚਾਰਨ ਦੇ ਲਈ, ਚਾਰੇ ਲਈ ਉਹ ਚਾਹੁੰਦੇ ਹੁੰਦੇ ਆ। ਅਸੀਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਇੱਥੋਂ ਪ੍ਰੋਵਾਈਡ ਕਰਾਉਣ ਲਈ ਕਿ ਜਿਹੜੀ ਪਰਾਲੀ ਨੂੰ ਘੱਟ ਤੋਂ ਘੱਟ ਅੱਗ ਲਾਈ ਜਾਵੇ, ਪਰਾਲੀ ਦਾ ਪ੍ਰਦੂਸ਼ਣ ਘੱਟ ਹੋਵੇ। ਇਹਦੇ ਨਾਲ ਅਸੀਂ ਆਪਣਾ ਜਿਹੜੀ ਇੱਥੋਂ ਦੀ ਸਾਰੀ ਪੰਜਾਬ ਦੇ ਵਾਤਾਵਰਨ ਨੂੰ ਵੀ ਸਾਫ਼ ਰੱਖਾਂਗੇ। ਸਾਡੇ ਗੁਰੂਆਂ ਦਾ ਵੱਡਾ ਫਰਮਾਨ ਹੈ, ਗੁਰੂ ਨਾਨਕ ਦੇਵ ਜੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਆਪਣੀ ਧਰਤੀ ਨੂੰ ਵੀ ਬਚਾਉਣਾ, ਅਸੀਂ ਪਾਣੀ ਨੂੰ ਵੀ, ਵਾਤਾਵਰਨ ਨੂੰ ਵੀ। ਇਸ ਦੇ ਲਈ ਅਸੀਂ ਸਾਰਿਆਂ ਨੇ ਸਹਿਯੋਗ ਦੇਣਾ। ਤੋ ਜੋ ਸਰਕਾਰ ਦੀ ਬਣਦੀ ਡਿਊਟੀ ਹੈ, ਉਸ ਮੁਤਾਬਕ ਅਸੀਂ ਵੱਧ ਤੋਂ ਵੱਧ ਇਸ ਸਾਲ 500 ਕਰੋੜ ਰੁਪਈਆ ਜਿਹੜਾ ਸਬਸਿਡੀ ਜ਼ਿਮੀਂਦਾਰ ਭਰਾਵਾਂ ਨੂੰ, ਜਿਹਦੇ ਵਿੱਚ ਬੇਲਰ, ਵੱਡੇ ਬੇਲਰ, ਛੋਟੀ ਮਸ਼ੀਨਰੀ, ਜਿਹਦੇ ਨਾਲ ਬਹੁਤ ਸਾਰੀ ਪਰਾਲੀ ਸਾਂਭੀ ਜਾਂਦੀ ਹੈ। ਔਰ ਇਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸਾਰੇ ਅਫਸਰ ਸਾਹਿਬਾਨ ਨੂੰ ਬੁਲਾ ਕੇ, ਉਹਦੇ ਵਿੱਚ ਮੈਂ ਵੀ ਸੀ, ਇਹ ਹਦਾਇਤ ਕੀਤੀ ਗਈ ਸੀ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਦੇ ਕਿਸਾਨ ਭਰਾਵਾਂ ਨਾਲ ਇੱਥੋਂ ਜਿਹੜੀਆਂ ਸਾਡੀਆਂ, ਕਿਉਂਕਿ ਸੁਪਰੀਮ ਕੋਰਟ ਬਾਰ-ਬਾਰ ਗੱਲਾਂ ਕਰ ਦਿੰਦੀ ਹੈ ਵੀ ਪੰਜਾਬ ਸਰਕਾਰ ਤੇ ਤੁਸੀਂ ਲੋਕ ਇਸ ਨੂੰ ਸੰਭਾਲੋ, ਇਸ ਲਈ ਅਸੀਂ ਸਾਰੇ ਰਲ ਮਿਲ ਕੇ ਇਸ ਨੂੰ ਘੱਟ ਤੋਂ ਘੱਟ ਪਿਛਲੇ ਸਾਲਾਂ ਨਾਲੋਂ ਜਿਹੜੀ 50% ਜਿਹੜੀ ਰੋਕਥਾਮ ਹੋ ਗਈ ਸੀ, ਐਤਕੀ ਅਸੀਂ ਹੋ ਸਕਦਾ 70-72 ਤੱਕ ਵੀ ਜਾ ਵੜੀਏ।
ਐਤਕੀ ਕਿੰਨੀ ਜਲੀਆਂ ਇਸ ਟਾਈਮ ਤੱਕ ਤੇ ਪਿਛਲੇ ਸਾਲ ਕਿੰਨੇ ਜਲੀ, ਕੋਈ ਹੈਗੀ ਡਾਟਾ?
ਉਸ ਮੁਤਾਬਕ ਪਿਛਲੇ ਸਾਲ ਨਾਲੋਂ ਘੱਟ ਹੈ, ਪਰ ਇਹ ਵੀ ਇਸ ਨੂੰ ਇੱਕ ਵਾਰ ਤੁਹਾਨੂੰ ਮੈਂ ਦੱਸਦਾ ਕਿ ਇੱਕ ਸ਼ਾਇਦ ਗੁਰਦਾਸਪੁਰ ਵਿੱਚ ਹੀ ਗਏ ਸੀ, ਸੈਟੇਲਾਈਟ ਨੇ ਉਹਦੀ ਦੇਤੀ, ਜਾ ਕੇ ਕੋਈ ਹੋਰ ਥਾਂ ਅੱਗ ਲੱਗੀ ਸੀ, ਖੇਤ ਵਿੱਚ ਲੱਗੀ ਨਹੀਂ ਸੀ ਕੋਈ, ਕਿਸੇ ਨੇ ਸ਼ਾਇਦ ਇੰਡਸਟਰੀ ਦਾ ਧੂੰਆਂ ਸੀ ਜਾਂ ਕੋਈ ਹੋਰ ਸੀ। ਇਸ ਲਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਕਿਸਾਨ ਨੇ ਲਾਈ ਹੋਈ ਹੈ।
ਤੇ ਹੁਣ ਤੱਕ ਕਿੰਨੇ ਜਗ੍ਹਾ ਲੱਗੀ ਹੈ, ਕੁਝ ਹੈ ਡਾਟਾ?
ਜੇਕਰ ਕੋਈ ਕਿਸਾਨ ਆਪਣੀ ਪਰਾਲੀ ਨੂੰ ਅੱਗ ਲਾਉਂਦਾ, ਕੋਈ ਰੈੱਡ ਐਂਟਰੀ ਦਾ ਪ੍ਰਪੋਜ਼ਲ ਰੱਖਿਆ ਜੀ?
ਸੁਪਰੀਮ ਕੋਰਟ ਜ਼ੋਰ ਲਾ ਰਿਹਾ, ਪਰ ਅਸੀਂ ਕਿਸਾਨ ਭਰਾਵਾਂ ਨੂੰ ਪ੍ਰੇਰਦੇ ਹਾਂ ਵੀ ਅਸੀਂ ਇਹਨਾਂ ਗੱਲਾਂ 'ਚ ਕਿਉਂ ਪਈਏ, ਅਸੀਂ ਆਪਣਾ ਆਪ ਬਚਾ ਕੇ ਰੱਖੀਏ।
ਕੋਈ ਫਾਈਨੈਂਸ਼ੀਅਲੀ ਮਦਦ ਜਿਹੜਾ ਕਹਿ ਰਹੇ ਸੀਗੇ ਜੀ ਕਰੰਟ ਦੇ ਹਿਸਾਬ ਨਾਲ ਸਬਸਿਡੀ ਕੋਈ ਉਹਦੇ ਤੇ ਹੈ ਜੀ
ਪਰ ਏਕੜ
ਸੈਂਟਰ ਤੋਂ ਵੀ ਮੰਗਦੇ ਸੀ।
ਕਿਤੇ?
ਅਸੀਂ ਵੇਖੋ, ਅਸੀਂ ਜਿਹੜੇ 500 ਕਰੋੜ ਰੁਪਈਆ ਇਸ ਦੇ ਪ੍ਰਬੰਧਨ, ਅਸੀਂ ਇਹਦੇ ਪ੍ਰਬੰਧਨ ਲਈ ਲਾਇਆ ਗਿਆ, ਜਿਹੜਾ ਉਹ ਸੈਂਟਰ ਤੋਂ ਅਸੀਂ ਪਿਛਲੇ ਵਰਿਆਂ 'ਚ ਵੀ ਮੰਗਦੇ ਆ, ਪਰ ਉਹ ਦੇਣਾ ਨਹੀਂ ਚਾਹੁੰਦੇ, ਇਕੱਲਾ ਉਹ ਇਹੀ ਦਬਾਅ ਪਾਉਣਾ ਚਾਹੁੰਦੇ ਵੀ ਬੰਦ ਕਰੋ।
ਸਾਹਮਣੇ ਦੇਖੋ ਸਰ, ਸਾਹਮਣੇ।
ਨਹੀਂ, ਸਰਕਾਰ ਮਸ਼ੀਨਰੀ ਉਪਲਬਧ ਕਰਾ ਰਹੀ ਹੈ ਜਾਂ ਫਿਰ ਕਿਸਾਨ ਨੂੰ ਕੋਈ ਉਹਦੇ ਤੇ ਵੱਖਰਾ ਜਿਹੜਾ ਹੈਗਾ ਐਡ ਔਨ ਵੀ ਦੇ
ਪੰਜਾਬ ਸਰਕਾਰ ਆਪਣੇ ਵੱਲੋਂ ਦੇ ਰਹੀ ਹੈ ਕੁਝ? ਆਪਣੇ ਵੱਲੋਂ ਕੁਝ ਦੇਗੀ?
ਫਾਈਨੈਂਸ਼ੀਅਲੀ ਤੌਰ ਤੇ
ਰਹੀ ਹੈ?
ਜਿਸ ਤਰ੍ਹਾਂ ਉਹ 1500 ਰੁਪਏ ਔਰ ਬਾਅਦ ਦੇ ਵਿੱਚ ਫਿਰ 2500 ਰੁਪਏ ਦੀ ਮੰਗ ਕਰਦੇ ਸੀ,
ਕੇਂਦਰ ਸਰਕਾਰ ਨੇ ਕੋਈ ਪ੍ਰਪੋਜ਼ਲ ਭੇਜਿਆ ਸੀ ਕਿ ਜੀ
ਨਹੀਂ,
ਜਾਂ ਇਸ ਤਰ੍ਹਾਂ ਦੀ।
ਪੰਜਾਬ, ਦਿੱਲੀ ਤੇ ਕੇਂਦਰ ਬੈਠੇ ਦੇ ਮਿਲਣ।
ਅਸੀਂ ਪੰਜਾਬ ਵੱਲੋਂ ਕਿਹਾ ਸੀ ਵੀ ਤੁਸੀਂ 1500 ਸੈਂਟਰ ਗਵਰਨਮੈਂਟ ਦੇ, 500 ਦਿੱਲੀ ਵਾਲੇ ਤੇ 500 ਅਸੀਂ ਪੰਜਾਬ ਵਾਲੇ ਦੇ ਸਕਦੇ, ਅਸੀਂ
ਸਾਹਮਣੇ ਦੇਖੋ ਸਰ।
ਖੁੱਡੀਆਂ ਸਾਹਿਬ, ਐਨਜੀਟੀ ਦੇ ਮੈਂਬਰਸ ਨੇ ਇੱਕ ਤੇ ਕਿਸਾਨ ਵੀ ਕਹਿੰਦੇ ਨੇ ਕਿ ਦਿੱਲੀ ਦਾ ਜਿਹੜਾ ਪੋਲਿਊਸ਼ਨ ਹੈ, ਉਸ ਦੇ ਵਾਸਤੇ ਪੰਜਾਬ ਦੇ ਕਿਸਾਨਾਂ ਨੂੰ ਬਲੇਮ ਕਰਨਾ ਜਿਹੜਾ ਉਹ ਗਲਤ ਹੈ ਤੇ ਕੋਈ ਸਟੱਡੀ ਨਹੀਂ ਹੈ ਕਹਿੰਦੇ।
ਪੰਜਾਬ ਵਾਲੇ ਦੇ ਸਕਦੇ। ਇਹ ਆਪਾਂ ਸਾਰੇ ਜਾਣਦੇ ਆ, ਜਿਹੜੀ ਵੱਖੋ ਵੱਖਰੀ ਜਿਹੜਾ ਪੋਲਿਊਸ਼ਨ ਆ ਉਹ 75% ਆ, ਐਨਜੀਟੀ ਨੇ ਦੱਸਿਆ, ਤੇ 25% ਖੇਤੀ ਦਾ ਆਉਂਦਾ। ਪਰ ਉਹ ਇਲਜ਼ਾਮ ਇਕੱਲੇ ਪੰਜਾਬ ਨੂੰ ਇਹਨਾਂ ਦਿਨਾਂ 'ਚ ਕਰਨਾ, ਪਤਾ ਨਹੀਂ ਕੀ ਸੋਚ ਹੈ ਇਹ ਕੋਈ।
ਹਰਿਆਣੇ 'ਚ ਵੀ ਅੱਗ ਲੱਗ ਰਹੀ ਹੈ,
ਹੋਰ ਥਾਵਾਂ ਤੇ ਵੀ ਹੁੰਦੀ ਹੈ, ਪਰ ਪੰਜਾਬ ਦਾ ਧੂੰਆਂ ਕਈ ਵਿਚਾਲਾ ਛੱਡ ਕੇ ਕਿਵੇਂ ਜਾਂਦਾ, ਉਹ ਜ਼ਿਆਦਾ ਇਸ ਗੱਲ ਤੇ ਪਤਾ ਨਹੀਂ ਕਿਉਂ ਰਹਿੰਦੇ।
ਸਰ, ਆੜਤੀਆਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਹੈ ਜਿਹੜੀ ਕੱਲ ਨੂੰ ਉਹਨਾਂ ਨੇ ਕਿਹਾ ਹੈ ਕਿ
ਆੜ੍ਹਤੀ ਹੜਤਾਲ ਤੇ ਨੇ।
ਕੱਲ੍ਹ ਤੋਂ ਜਿਹੜੀ ਫਸਲ ਵਿਕਣੀ ਸ਼ੁਰੂ ਹੋਊਗੀ।
ਆੜ੍ਹਤੀਆਂ ਨੇ ਜਿਹੜਾ ਕਿਹਾ ਸੀ, ਕੋਈ
ਤੇ ਆੜ੍ਹਤੀਏ ਦੀ ਹੜਤਾਲ ਕਿੱਦਾਂ ਦੀ ਦੇਖਦੇ ਹੋ?
ਮੈਂ ਤੁਹਾਨੂੰ ਜਿਹੜੀ ਆਪਣੀ ਗੱਲ ਕਰਤੀ ਵੀ ਕੱਲ੍ਹ ਨੂੰ ਅਸੀਂ ਫਸਲ ਖਰੀਦਣੀ ਸ਼ੁਰੂ ਕਰਾਂਗੇ।
ਗੱਲਬਾਤ ਹੋਈ ਆੜ੍ਹਤੀਆਂ
ਬਾ ਬਹੁਤ ਆਈ ਬਹੁਤ ਸਰ, ਇੱਕ ਹਿੰਦੀ ਚ ਸਰ, ਸਰ, ਸਰ ਅੰਕਲ ਕਿਸੇ ਨਾਲ।
ਇਹ ਅੱਜ ਜਿਹੜੀ ਗੱਲ ਹੈ ਨਾ, ਉਸ ਦੀ ਗੱਲ।